ਪੰਜਾਬੀਆਂ ਨੂੰ ਜਿੱਥੇ ਜੁਗਾੜੂ ਕਿਹਾ ਜਾਂਦਾ ਹੈ, ਉੱਥੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਕਿ ਜੁਗਾੜ ਲੱਗਿਆ ਦਿਖਾਈ ਦੇ ਰਿਹਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਾਇਲਟ ਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਦੱਬੀਆਂ ਹੋਈਆਂ ਨੇ। ਇੱਕ ਵਿਅਕਤੀ ਜਿਹੜਾ ਉਸ ਦੇ ਵਿੱਚ ਵੜਦਾ ਨਜ਼ਰ ਆ ਰਿਹਾ ਹੈ, ਜੋ ਕਿ ਸ਼ਰਾਬ ਦੀਆਂ ਬੋਤਲਾਂ ਬਾਹਰ ਕੱਢ ਰਿਹਾ ਹੈ। ਨਸ਼ਾ ਤਸਕਰ ਦਾ ਜੁਗਾੜ ਦੇਖ ਕੇ ਸਭ ਦੰਗ ਰਹਿ ਗਏ। ਸ਼ਰਾਬ ਮਿਲਣ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਮਚ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਜਾਂਦਾ ਹੈ। ਵੀਡੀਓ ਦੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਵੀਡੀਓ ਦੇਖ ਕੇ ਤੁਸੀਂ ਵੀ ਕਹੋਗੇ ਕਿ ਪੰਜਾਬੀ ਜੁਗਾੜ ਲਾਉਣ ਲਈ ਕੁਝ ਵੀ ਕਰ ਸਕਦੇ ਨੇ, ਪਰ ਇਸ ਵੀਡੀਓ ਨੇ ਸਾਬਿਤ ਕਰ ਦਿਖਾਇਆ ਹੈ, ਜਿੱਥੇ ਕਿ ਨਸ਼ਾ ਤਸਕਰ ਦੇ ਵੱਲੋਂ ਟਾਇਲਟ ਦੇ ਥੱਲੇ ਇੱਕ ਖੱਡਾ ਬਣਾਇਆ ਹੁੰਦਾ ਹੈ, ਉਸ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਲੁਕਾਈਆਂ ਹੋਈਆਂ ਨੇ ਤੇ ਪੁਲਿਸ ਦੇ ਵੱਲੋਂ ਉੱਥੇ ਰੇਡ ਕਰਕੇ ਬੋਤਲਾਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਉਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਕਿਸੇ ਨੇ ਸੱਚ ਹੀ ਕਿਹਾ, ਪੰਜਾਬੀ ਜੁਗਾੜ ਲਾਉਣ 'ਚ ਸਭ ਤੋਂ ਅੱਗੇ ਨੇ ਤੇ ਇਸ ਵੀਡੀਓ ਨੇ ਇਹ ਸਾਬਿਤ ਵੀ ਕਰ ਦਿਖਾਇਆ ਹੈ। ਇਹ ਵੀਡੀਓ ਗੁਜਰਾਤ ਦੇ ਵਡੋਦਰਾ ਦੀ ਦੱਸੀ ਜਾ ਰਹੀ ਹੈ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਦੋ ਘਰਾਂ 'ਚ ਰੇਡ ਕੀਤੀ ਜਾਂਦੀ ਹੈ, ਜਿੱਥੇ ਕਿ ਟਾਇਲਟ ਸੀਟ ਦੇ ਨੀਚੇ ਸ਼ਰਾਬ ਦੀਆਂ ਬੋਤਲਾਂ ਛੁਪਾਈਆਂ ਹੋਈਆਂ ਸੀ। ਉਸ ਦਾ ਪੁਲਿਸ ਦੇ ਵੱਲੋਂ ਜਿਹੜਾ ਭਾਂਡਾ ਫੋੜ ਦਿੱਤਾ ਗਿਆ ਤੇ ਉਸ ਸ਼ਰਾਬ ਨੂੰ ਵੀ ਬਰਾਮਦ ਕਰ ਲਿਆ ਗਿਆ। ਪੰਜਾਬੀਆਂ ਨੂੰ ਜਿੱਥੇ ਜੁਗਾੜੂ ਕਿਹਾ ਜਾਂਦਾ ਹੈ, ਉੱਥੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਕਿ ਜੁਗਾੜ ਲੱਗਿਆ ਦਿਖਾਈ ਦੇ ਰਿਹਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਾਇਲਟ ਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਦੱਬੀਆਂ ਹੋਈਆਂ ਨੇ। ਇੱਕ ਵਿਅਕਤੀ ਜਿਹੜਾ ਉਸ ਦੇ ਵਿੱਚ ਵੜਦਾ ਨਜ਼ਰ ਆ ਰਿਹਾ ਹੈ, ਜੋ ਕਿ ਸ਼ਰਾਬ ਦੀਆਂ ਬੋਤਲਾਂ ਬਾਹਰ ਕੱਢ ਰਿਹਾ ਹੈ। ਨਸ਼ਾ ਤਸਕਰ ਦਾ ਜੁਗਾੜ ਦੇਖ ਕੇ ਸਭ ਦੰਗ ਰਹਿ ਗਏ। ਸ਼ਰਾਬ ਮਿਲਣ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਮਚ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਜਾਂਦਾ ਹੈ। ਵੀਡੀਓ ਦੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਵੀਡੀਓ ਦੇਖ ਕੇ ਤੁਸੀਂ ਵੀ ਕਹੋਗੇ ਕਿ ਪੰਜਾਬੀ ਜੁਗਾੜ ਲਾਉਣ ਲਈ ਕੁਝ ਵੀ ਕਰ ਸਕਦੇ ਨੇ, ਪਰ ਇਸ ਵੀਡੀਓ ਨੇ ਸਾਬਿਤ ਕਰ ਦਿਖਾਇਆ ਹੈ, ਜਿੱਥੇ ਕਿ ਨਸ਼ਾ ਤਸਕਰ ਦੇ ਵੱਲੋਂ ਟਾਇਲਟ ਦੇ ਥੱਲੇ ਇੱਕ ਖੱਡਾ ਬਣਾਇਆ ਹੁੰਦਾ ਹੈ, ਉਸ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਲੁਕਾਈਆਂ ਹੋਈਆਂ ਨੇ ਤੇ ਪੁਲਿਸ ਦੇ ਵੱਲੋਂ ਉੱਥੇ ਰੇਡ ਕਰਕੇ ਬੋਤਲਾਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਉਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਕਿਸੇ ਨੇ ਸੱਚ ਹੀ ਕਿਹਾ, ਪੰਜਾਬੀ ਜੁਗਾੜ ਲਾਉਣ 'ਚ ਸਭ ਤੋਂ ਅੱਗੇ ਨੇ ਤੇ ਇਸ ਵੀਡੀਓ ਨੇ ਇਹ ਸਾਬਿਤ ਵੀ ਕਰ ਦਿਖਾਇਆ ਹੈ। ਇਹ ਵੀਡੀਓ ਗੁਜਰਾਤ ਦੇ ਵਡੋਦਰਾ ਦੀ ਦੱਸੀ ਜਾ ਰਹੀ ਹੈ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਦੋ ਘਰਾਂ 'ਚ ਰੇਡ ਕੀਤੀ ਜਾਂਦੀ ਹੈ, ਜਿੱਥੇ ਕਿ ਟਾਇਲਟ ਸੀਟ ਦੇ ਨੀਚੇ ਸ਼ਰਾਬ ਦੀਆਂ ਬੋਤਲਾਂ ਛੁਪਾਈਆਂ ਹੋਈਆਂ ਸੀ। ਉਸ ਦਾ ਪੁਲਿਸ ਦੇ ਵੱਲੋਂ ਜਿਹੜਾ ਭਾਂਡਾ ਫੋੜ ਦਿੱਤਾ ਗਿਆ ਤੇ ਉਸ ਸ਼ਰਾਬ ਨੂੰ ਵੀ ਬਰਾਮਦ ਕਰ ਲਿਆ ਗਿਆ। ਪੰਜਾਬੀਆਂ ਨੂੰ ਜਿੱਥੇ ਜੁਗਾੜੂ ਕਿਹਾ ਜਾਂਦਾ ਹੈ, ਉੱਥੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਕਿ ਜੁਗਾੜ ਲੱਗਿਆ ਦਿਖਾਈ ਦੇ ਰਿਹਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਾਇਲਟ ਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਦੱਬੀਆਂ ਹੋਈਆਂ ਨੇ। ਇੱਕ ਵਿਅਕਤੀ ਜਿਹੜਾ ਉਸ ਦੇ ਵਿੱਚ ਵੜਦਾ ਨਜ਼ਰ ਆ ਰਿਹਾ ਹੈ, ਜੋ ਕਿ ਸ਼ਰਾਬ ਦੀਆਂ ਬੋਤਲਾਂ ਬਾਹਰ ਕੱਢ ਰਿਹਾ ਹੈ।
ਨਸ਼ਾ ਤਸਕਰ ਦਾ ਜੁਗਾੜ ਦੇਖ ਕੇ ਸਭ ਦੰਗ ਰਹਿ ਗਏ। ਸ਼ਰਾਬ ਮਿਲਣ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਮਚ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਜਾਂਦਾ ਹੈ। ਵੀਡੀਓ ਦੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਵੀਡੀਓ ਦੇਖ ਕੇ ਤੁਸੀਂ ਵੀ ਕਹੋਗੇ ਕਿ ਪੰਜਾਬੀ ਜੁਗਾੜ ਲਾਉਣ ਲਈ ਕੁਝ ਵੀ ਕਰ ਸਕਦੇ ਨੇ, ਪਰ ਇਸ ਵੀਡੀਓ ਨੇ ਸਾਬਿਤ ਕਰ ਦਿਖਾਇਆ ਹੈ, ਜਿੱਥੇ ਕਿ ਨਸ਼ਾ ਤਸਕਰ ਦੇ ਵੱਲੋਂ ਟਾਇਲਟ ਦੇ ਥੱਲੇ ਇੱਕ ਖੱਡਾ ਬਣਾਇਆ ਹੁੰਦਾ ਹੈ, ਉਸ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਲੁਕਾਈਆਂ ਹੋਈਆਂ ਨੇ ਤੇ ਪੁਲਿਸ ਦੇ ਵੱਲੋਂ ਉੱਥੇ ਰੇਡ ਕਰਕੇ ਬੋਤਲਾਂ ਨੂੰ ਬਾਹਰ ਕੱਢਿਆ ਗਿਆ ਹੈ ਤੇ ਉਸ ਰੈਕੇਟ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਕਿਸੇ ਨੇ ਸੱਚ ਹੀ ਕਿਹਾ, ਪੰਜਾਬੀ ਜੁਗਾੜ ਲਾਉਣ 'ਚ ਸਭ ਤੋਂ ਅੱਗੇ ਨੇ ਤੇ ਇਸ ਵੀਡੀਓ ਨੇ ਇਹ ਸਾਬਿਤ ਵੀ ਕਰ ਦਿਖਾਇਆ ਹੈ। ਇਹ ਵੀਡੀਓ ਗੁਜਰਾਤ ਦੇ ਵਡੋਦਰਾ ਦੀ ਦੱਸੀ ਜਾ ਰਹੀ ਹੈ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਦੋ ਘਰਾਂ 'ਚ ਰੇਡ ਕੀਤੀ ਜਾਂਦੀ ਹੈ, ਜਿੱਥੇ ਕਿ ਟਾਇਲਟ ਸੀਟ ਦੇ ਨੀਚੇ ਸ਼ਰਾਬ ਦੀਆਂ ਬੋਤਲਾਂ ਛੁਪਾਈਆਂ ਹੋਈਆਂ ਸੀ। ਉਸ ਦਾ ਪੁਲਿਸ ਦੇ ਵੱਲੋਂ ਜਿਹੜਾ ਭਾਂਡਾ ਫੋੜ ਦਿੱਤਾ ਗਿਆ ਤੇ ਉਸ ਸ਼ਰਾਬ ਨੂੰ ਵੀ ਬਰਾਮਦ ਕਰ ਲਿਆ ਗਿਆ।